ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਾਂਗਾ, ਦੇਸ਼ ਦੇ ਲੋਕਾਂ ਨੂੰ ਇਹ ਗੱਲ ਕਹਾਂਗਾ, ਅੱਜ ਇਹ ਕੇਂਦਰ ਦੀ ਜ਼ਾਲਮ ਸਰਕਾਰ ਚੰਦ ਘਰਾਣਿਆਂ ਦੀ ਸਰਕਾਰ ਹੈ। ਸਾਡਾ ਪ੍ਰਧਾਨ ਮੰਤਰੀ ਇੱਕ ਪਿੱਠੂ ਬਣ ਚੁੱਕਾ, ਪਿੱਠੂ, ਉਹ ਵੀ ਚੰਦ ਘਰਾਣਿਆਂ ਦਾ। ਸੋ ਇਸ ਕਰਕੇ ਅੱਜ ਜ਼ਿੰਦਗੀ ਦੇ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਨੌਜਵਾਨ ਪੀੜ੍ਹੀ ਨੂੰ, ਆਓ ਚੰਦ ਲਮਹੇ, 10 ਮਿੰਟ, 15 ਮਿੰਟ, ਅੱਧਾ ਘੰਟਾ ਇਸ ਵਿਚਾਰ ਤੇ ਆਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਹਰ ਬਸ਼ਰ ਨੂੰ ਗੁਲਾਮ ਕਰ ਰਹੀ ਹੈ। ਸਾਡੀ ਆਜ਼ਾਦੀ ਨੂੰ ਖਤਰਾ ਹੋ ਚੁੱਕਾ ਹੈ। ਜਿਹੜੀ ਆਜ਼ਾਦੀ ਪਰਵਾਨਿਆਂ ਨੇ, ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗਿਆਂ ਨੇ, ਔਰ ਜਿਹੜੀ ਆਜ਼ਾਦੀ ਮਹਾਤਮਾ ਗਾਂਧੀ ਦੀ ਦੇਣ ਸੀ, ਅੱਜ ਉਸ ਤੇ ਇਸ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਦਾ ਗਲਬਾ ਹੋ ਚੁੱਕਾ ਹੈ। ਔਰ ਖਾਸ ਕਰਕੇ ਜਿਹੜੇ ਚੰਦ ਘਰਾਣੇ ਹੈ, ਉਹਨਾਂ ਨੇ ਸੋਨਮ ਵਾਂਗਚੁਕ ਵਰਗੇ ਸਾਇੰਸਦਾਨ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਔਰ ਐਨਐਸਏ ਲਾ ਦਿੱਤਾ ਹੈ। ਔਰ ਉਸ ਇਨਸਾਨ ਦੀ ਕਦਰ ਦੇਖੋ, ਉਹ ਬੰਦਾ ਕਹਿੰਦਾ ਮੈਂ ਜ਼ਮਾਨਤ ਨਹੀਂ ਕਰਾਵਾਂ, ਮੇਰੀ ਜ਼ਿੰਮੇਵਾਰੀ ਹਿੰਦੁਸਤਾਨ ਦੇ ਲੋਕਾਂ ਤੇ ਬਣਦੀ ਹੈ ਕਿ ਉਹ ਮੈਨੂੰ ਉਹ ਇਹਨਾਂ ਇਸ ਦੇਸ਼ ਦੇ ਵਿੱਚ ਮੈਂ ਕਾਮਯਾਬ ਹੋ ਜਾਵਾਂ ਕਿ ਦੇਸ਼ ਦੇ ਲੋਕ ਉੱਠ ਕੇ ਖੜੇ ਹੋਣ ਔਰ ਆਪਣੇ ਆਲਸੀ ਜੀਵਨ ਨੂੰ ਛੱਡ ਕੇ ਅੱਜ ਦੇਸ਼ ਗੁਲਾਮੀ ਦੇ ਨਜ਼ਰੀਏ ਵੱਲ ਫੇਰ ਜਾ ਰਿਹਾ ਹੈ। ਤੋ ਇਸ ਕਰਕੇ ਮੈਂ ਬੇਨਤੀ ਕਰਦਾ, ਸਾਥੀ ਵਿਜੇ ਕੁਮਾਰ ਇੱਕ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ, ਅਗਰ ਮੋਦੀ ਤੇਰੇ 'ਚ ਜੁਰਤ ਹੈ, ਆ ਸਾਡੇ ਪੰਜਾਬੀਆਂ ਨਾਲ ਸਿੱਕਾ ਲੈ ਕੇ ਵੇਖ, ਤੈਨੂੰ ਇਹ ਦੱਸਾਂਗੇ ਕਿ ਤੇਰਾ ਲੋਹਾ ਕਿਵੇਂ, ਤੈਨੂੰ ਕਿਵੇਂ ਫਨਾਹ ਕਰਾਂਗੇ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਅੱਜ ਦੇ ਸਮੇਂ ਦੇ ਵਿੱਚ ਹਰ ਪੰਜਾਬੀ ਦਾ ਫਰਜ਼ ਬਣਦਾ ਹੈ, ਕਿਉਂਕਿ ਆਜ਼ਾਦੀ ਦੀ ਲਹਿਰ ਪੰਜਾਬੀਆਂ ਤੇ ਬੰਗਾਲੀਆਂ ਨੇ, ਬਿਹਾਰੀਆਂ ਨੇ ਲਿਆਂਦੀ ਹੈ। ਅੱਜ ਇਹ ਜਿਹੜਾ ਮਸਲਾ ਸੋਨਮ ਵਾਂਗਚੁਕ ਦਾ, ਇਹ ਪੰਜਾਬ ਤੋਂ ਸਭ ਤੋਂ ਜ਼ਿਆਦਾ ਉੱਠਣਾ ਚਾਹੀਦਾ ਹੈ। ਅੱਜ ਇਹ ਜਿਹੜੀ ਸੁਸਾਇਟੀ ਹੈ ਸਾਡੀ, ਸਿਵਲ ਸੁਸਾਇਟੀ ਹੈ ਜਿਹੜੀ, ਅਸੀਂ ਸ਼ਾਂਤੀਪੂਰਨ ਜੋ ਕਰ ਰਹੇ ਹਾਂ ਪ੍ਰੋਟੈਸਟ, ਇਹ ਅੰਨ੍ਹੀ, ਬੋਲੀ ਤੇ ਗੂੰਗੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਜਾਵੇ ਔਰ ਮੋਦੀ ਵਰਗੇ ਜ਼ਾਲਿਮ ਨੂੰ ਇਹ ਗੱਲ ਸਮਝ ਆ ਜਾਵੇ ਕਿ ਜੇ ਕਿਸਮਤ ਪੁੜੀ ਨਾਲ ਉਹਦੇ ਪ੍ਰਧਾਨ ਮੰਤਰੀ ਬਣ ਗਿਆ, ਬੇਈਮਾਨੀ ਨਾਲ ਪ੍ਰਧਾਨ ਮੰਤਰੀ ਬਣਿਆ ਹੋਇਆ, ਅਸੀਂ ਉਹਨੂੰ ਲਾਹੁਣ ਵੀ ਜਾਣਦੇ ਹਾਂ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਖਾਸ ਕਰ ਮੋਗੇ ਦੇ ਵਿੱਚ ਲੋਕਾਂ ਨੂੰ, ਵੀਰਾਂ।
ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਔਰ ਖਾਸ ਕਰ ਨੌਜਵਾਨਾਂ ਨੂੰ, ਆਓ ਘਰਾਂ ਚੋਂ ਬਾਹਰ ਨਿਕਲ ਕੇ ਸਾਡਾ ਸਾਥ ਦਿਓ ਔਰ ਸੋਨਮ ਵਾਂਗਚੁਕ ਨੂੰ ਇਹ ਸਰਕਾਰ ਬਿਨਾਂ ਕਿਸੇ ਗੱਲ ਤੋਂ ਰਿਹਾਈ ਕਰੇ ਔਰ ਮਾਫੀ ਮੰਗੇ। ਧੰਨਵਾਦ, ਜੈ ਹਿੰਦ।
ਲੋਕ ਆ ਲੱਦਾਖ ਦੇ, ਜਿਨ੍ਹਾਂ ਨੇ ਹਿੰਦੁਸਤਾਨ ਦੇ ਉੱਤੇ ਜਦੋਂ ਵੀ ਕੋਈ ਵਾਰ ਆਈ, ਚਾਈਨਾ ਨੇ ਕੀਤੀ ਜਾਂ ਪਾਕਿਸਤਾਨ ਨੇ ਕੀਤੀ, ਲੱਦਾਖੀ ਲੋਕ ਉਹ ਲੋਕ ਹੈ ਜਿਹੜੇ ਕੌਮ ਪ੍ਰਸਤ ਰਹੇ, ਜਿਨ੍ਹਾਂ ਲੋਕਾਂ ਨੇ, ਜਿਹੜੇ ਕੌਮ ਪ੍ਰਸਤ ਰਹੇ ਔਰ ਕੌਮ ਪ੍ਰਸਤ ਰਹਿ ਕੇ ਜਿਨ੍ਹਾਂ ਲੱਦਾਖੀ ਲੋਕਾਂ ਨੇ ਸਾਰੀ ਫੌਜ ਦੀ ਮਦਦ ਕੀਤੀ, ਅੱਜ ਉਸ ਆਦਮੀ ਨੂੰ ਇਹਨਾਂ ਨੇ ਜੇਲ੍ਹ 'ਚ ਸਿੱਟਿਆ, ਜਿਹੜਾ ਕਿ ਬਹੁਤ ਇਮਾਨਦਾਰੀ ਨਾਲ, ਬੜੇ ਸੁਲਝੇ ਹੋਏ ਤਰੀਕੇ ਨਾਲ ਲੱਦਾਖ ਦੇ ਲੋਕਾਂ ਲਈ ਸਿਕਸ ਸ਼ਡਿਊਲ ਮੰਗਦਾ ਹੈ। ਕੋਈ ਆਪਦੇ ਲਈ ਉਹ ਕੁਝ ਨਹੀਂ ਮੰਗਦਾ, ਉਹਨੂੰ ਕੋਈ ਲੋੜ ਨਹੀਂ। ਇੱਕ ਮਕੈਨੀਕਲ ਇੰਜੀਨੀਅਰ ਹੈ, ਪੜ੍ਹਿਆ ਲਿਖਿਆ ਬੰਦਾ ਹੈ ਔਰ ਉਸ ਬੰਦੇ ਨੇ, ਖਾਸ ਤੌਰ ਤੇ ਲੱਦਾਖ ਦੇ ਲੋਕਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਉਹ ਕੰਮ ਕੀਤਾ ਹੈ, ਜਿਹੜਾ ਖਾਸ ਤੌਰ ਤੇ ਆਪਾਂ ਨੂੰ ਬਚਾਉਣ ਦਾ ਕੰਮ ਕੀਤਾ ਹੈ। ਜੇ ਅਗਰ ਪੰਜਾਬੀ ਲੋਕਾਂ ਨੂੰ ਚਾਹੀਦਾ ਹੈ ਕਿ ਖਾਸ ਤੌਰ ਤੇ ਸੋਨਮ ਵਾਂਗਚੁਕ ਵਰਗੇ ਬੰਦੇ ਦੀ ਰਿਹਾਈ ਦੀ ਮੰਗ ਕਰਨ। ਇਹ ਜਿਹੜੀ ਕੇਂਦਰ ਸਰਕਾਰ ਨੇ ਜਿਹੜਾ ਕੰਮ ਕੀਤਾ ਹੈ, ਇਹ ਬਿਲਕੁਲ ਗਲਤ ਹੈ। ਔਰ ਖਾਸ ਤੌਰ ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ, ਉਸ ਬੰਦੇ ਨੇ ਕੋਈ ਸਰਕਾਰ ਦੀ ਵਿਰੋਧਤਾ ਨਹੀਂ ਕੀਤੀ, ਉਹ ਆਪਣੇ ਹੱਕਾਂ ਦੀ ਰਾਖੀ, ਆਪਣੇ ਖਿੱਤੇ ਦੀ ਰਾਖੀ ਲਈ ਲੜ ਰਿਹਾ ਹੈ। ਇਸ ਕਰਕੇ ਲੋਕੋ, ਤੁਹਾਨੂੰ ਨਿਕਲਣਾ ਚਾਹੀਦਾ ਹੈ। ਇਹ ਐਵੇਂ ਲੋਕ ਸੈਰ ਕਰ ਲੈਣ, ਕਰ ਲੈਣ, ਕੁਛ ਕਰ ਲੋ, ਆਖਰ ਸੜਕਾਂ ਤੇ ਹੀ ਲੋਕਾਂ ਨੇ ਆਉਣਾ ਹੈ, ਤਾਂ ਹੀ ਇਹ ਸਾਰੀਆਂ ਸਮੱਸਿਆ ਹੱਲ ਹੋਣੀ ਹੈ।
ਸਿਵਲ ਸੁਸਾਇਟੀ ਮੋਗਾ ਦੇ ਸੱਦੇ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਿਵਲ ਸੁਸਾਇਟੀ ਦੀ ਅਗਵਾਈ 'ਚ ਅੱਜ ਆਪਾਂ ਸ਼ਾਂਤੀਪੂਰਵਕ ਜਿਹੜੀ ਬਹੁਤ ਹੀ ਧੱਕੇਸ਼ਾਹੀ ਸੋਨਮ ਵਾਂਗਚੁਕ ਨਾਲ ਹੋਈ ਹੈ, ਉਹਦੇ ਵਿਰੁੱਧ ਇਹ ਜਿਹੜਾ ਆਪਾਂ ਜਦੋਂ ਮਾਰਚ ਕਰ ਰਹੇ ਹਾਂ, ਇਸ ਮੌਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪੰਜਾਬ ਵਾਲਿਆਂ ਦੀ, ਜਿਵੇਂ ਸਾਥੀ ਗੋਰਾ ਜੀ ਨੇ ਪਹਿਲਾਂ ਦੱਸਿਆ, ਤੇ ਲਦਾਖ ਦੇ ਲੋਕਾਂ ਦੀ, ਮਤਲਬ ਇਸ ਢੰਗ ਦੀ ਬਰਾਬਰੀ ਆਪਾਂ ਕਹਿ ਸਕਦੇ ਹਾਂ। ਤੇ ਅਸੀਂ ਜਿਹੜੇ ਦੇਸ਼ ਦੇ ਦੁਸ਼ਮਣ ਆ, ਉਹਨਾਂ ਨਾਲ ਹਮੇਸ਼ਾ ਲੋਹਾ ਲਿਆ ਹੈ। ਔਰ ਇਸ ਕਦਮ ਤੇ ਜਿਹੜੀ ਆਪਾਂ ਸ਼ੁਰੂਆਤ ਅੱਜ ਇੱਥੇ ਮੋਗੇ ਵਾਲਿਆਂ ਨੇ ਕੀਤੀ ਹੈ ਕਿ ਇੱਕ ਬਹੁਤ ਹੀ ਯੋਗ ਇਨਸਾਨ ਹੈ, ਉਹਨੂੰ ਇੱਕ ਅਯੋਗ ਬੰਦਾ, ਜਿਹੜੀ ਕਿ ਹਿੰਦੁਸਤਾਨ ਦੇ ਲੋਕਾਂ ਦੀ ਬਦਕਿਸਮਤੀ ਆ ਕਿ ਜਿਹੜਾ ਬੰਦਾ ਇੱਕ ਮਿੰਟ ਵੀ ਜਿਹੜੇ ਅਹੁਦੇ ਤੇ ਉਹ ਬੈਠਾ ਪਿਛਲੇ ਲੰਬੇ ਸਮੇਂ ਤੋਂ, ਉਹ ਨਹੀਂ ਬਹਿਣਾ ਚਾਹੀਦਾ ਸੀ। ਔਰ ਜਿਹੜੀ ਪਾਰਟੀ ਨਾਲ ਉਹ ਸੰਬੰਧ ਰੱਖਦਾ ਹੈ, ਆਰਐਸਐਸ ਨਾਲ ਰੱਖਦਾ ਹੈ, ਜਿਨ੍ਹਾਂ ਨੇ ਹਮੇਸ਼ਾ ਹੀ ਅੰਗਰੇਜ਼ਾਂ ਤੋਂ ਲੈ ਕੇ, ਕਹਿਣ ਦਾ ਭਾਵ ਦੇਸ਼ ਦੇ ਦੁਸ਼ਮਣਾਂ ਦੀ ਮਦਦ ਕੀਤੀ ਹੈ, ਔਰ ਉਹਨਾਂ ਤੋਂ ਆਪਾਂ ਇਹੀ ਆਸ ਕਰ ਸਕਦੇ ਹਾਂ, ਜਦੋਂ ਮਦਦ ਦੇਸ਼ ਦੇ ਦੁਸ਼ਮਣਾਂ ਦੀ ਕਰਨੀ ਹੈ ਤੇ ਫਿਰ ਜਿਹੜੇ ਦੇਸ਼ ਦੇ ਦੋਸਤ ਹੈ, ਉਹਨਾਂ ਦੇ ਵਿਰੋਧੀ ਕੰਮ ਉਹ ਕਰ ਸਕਦੇ ਆ। ਪਰ ਸਾਡੇ ਲੋਕਾਂ ਦਾ ਇਹ ਫਰਜ਼ ਬਣਦਾ ਹੈ ਕਿ ਜਿੰਨਾ ਚਿਰ ਉਹਦਾ ਫਸਤਾ ਵੱਢਿਆ ਨਹੀਂ ਜਾਂਦਾ, ਓਨਾ ਚਿਰ ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਪਰ ਵਿਰੋਧ ਕਰਦੇ ਕਰਦੇ ਵਿਰੋਧ ਇੱਥੋਂ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਿਹੜੀ ਉਹਦੀ ਜਗ੍ਹਾ ਹੈ, ਉਸ ਜਗ੍ਹਾ ਤੋਂ ਉਲਟ ਅਹੁਦੇ ਤੇ ਉਹ ਬੈਠਾ ਹੈ। ਜਿਹੜੀ ਉਹਦੀ ਜਗ੍ਹਾ ਹੈ, ਉੱਥੇ ਉਸ ਬੰਦੇ ਨੂੰ, ਇਸ ਪਾਰਟੀ ਨੂੰ, ਇਸ ਸੰਸਥਾ ਨੂੰ ਪਹੁੰਚਾਉਣਾ ਚਾਹੀਦਾ ਹੈ। ਔਰ ਜਿਹੜੇ ਬੰਦਿਆਂ ਦੇ ਵਿਰੁੱਧ ਉਹ ਕੰਮ ਕਰਦਾ ਹੈ, ਜਿਹੜੇ ਲੋਕ, ਜਿਹੜੀਆਂ ਸੰਸਥਾਵਾਂ, ਜਿਹੜੀਆਂ ਪਾਰਟੀਆਂ ਜਾਂ ਜਿਹੜੇ ਕੱਲੇ ਕਾਰੇ ਲੋਕ ਦੇਸ਼ ਦੇ ਭਲੇ ਵਾਸਤੇ ਕੰਮ ਕਰ ਰਹੇ ਆ, ਉਹ ਸਾਰੇ ਮੋਦੀ ਨੂੰ, ਆਰਐਸਐਸ ਨੂੰ ਆਪਦੇ ਦੁਸ਼ਮਣ ਲੱਗਦੇ ਆ। ਇਸ ਲਈ ਸਾਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਹਮੇਸ਼ਾ ਸੱਚ ਦੇ ਰਾਹ ਤੇ ਤੁਰੇ ਆ ਤੇ ਸੱਚ ਦੇ ਰਾਹ ਤੇ ਤੁਰਨ ਦੀ ਸਿਖਰ ਇਹੀ ਹੋਏਗੀ ਕਿ ਮੋਦੀ ਵਰਗੇ ਬੰਦੇ ਆ, ਉਹਨਾਂ ਨੂੰ ਸਰਕਾਰ ਤੋਂ ਪਾਸੇ ਵਗਾਹ ਸੁੱਟਣ ਦੀ ਲੋੜ ਹੈ। ਇਹਦੇ ਵਾਸਤੇ ਸਮਾਂ ਕਿੰਨਾ ਲੱਗਦਾ ਹੈ, ਇਹ ਹਾਲਤਾਂ ਤੇ ਨਿਰਭਰ ਕਰਦਾ ਹੈ। ਪਰ ਭੈਣੋ ਭਰਾਵੋ, ਜਿੰਨਾ ਘੱਟ ਸਮਾਂ ਲੱਗੇਗਾ, ਓਨਾ ਸਾਡੇ ਦੇਸ਼ ਦੇ ਹਿੱਤ ਵਿੱਚ ਆ। ਜਿੰਨਾ ਲੰਬਾ ਸਮਾਂ ਇਹ ਲੋਕ ਆ ਜਿਹੜੇ ਦੇਸ਼ ਨੂੰ ਲੁੱਟਣ ਤੇ ਲੱਗੇ ਹੋਏ ਆ, ਜਿਹੜੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਆ, ਕਹਿਣ ਦਾ ਭਾਵ ਇੱਕ ਰਿਕਾਰਡ ਮੋਦੀ ਨੇ ਬਣਾਇਆ ਕਿ ਸਿਰਫ ਝੂਠਾਂ ਤੇ ਸਰਕਾਰ ਚੱਲਦੀ ਆ। ਕਹਿਣ ਦਾ ਭਾਵ ਚਾਹ ਵੇਚਣ ਤੋਂ ਲੈ ਕੇ, ਡਿਗਰੀਆਂ ਤੋਂ ਲੈ ਕੇ, ਜਿਹੜੀਆਂ ਵੀ ਗੱਲਾਂ ਇਹ ਬੰਦਾ ਕਰਦਾ ਹੈ, ਸਿਰਫ ਤੇ ਸਿਰਫ ਝੂਠ ਮਾਰਦਾ ਹੈ ਤੇ ਸੱਚੇ ਲੋਕਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਗੱਲ ਕਰਦਾ ਹੈ, ਉਹਨਾਂ ਦੀ ਜ਼ਬਾਨ ਬੰਦੀ ਕਰਨ ਦੀ ਗੱਲ ਕਰਦਾ ਹੈ। ਇਹ ਚੀਜ਼ਾਂ ਸਾਡੇ ਸਾਹਮਣੇ ਚੱਲਣੀਆਂ ਨਹੀਂ ਚਾਹੀਦੀਆਂ। ਇਹਦਾ ਵਿਰੋਧ ਕਰਦੇ ਹੋਏ ਅੰਤ ਇਹੀ ਆ ਕਿ ਇਹ ਬੰਦੇ ਨੂੰ ਆਪਦੀ ਅਮਿਤ ਸ਼ਾਹ ਵਰਗੇ, ਜਿਹੜੀ ਇਹਨਾਂ ਦੀ ਮਤਲਬ ਜੁੰਡਲੀ ਹੈ, ਬੜੀ ਖਤਰਨਾਕ ਜੁੰਡਲੀ ਹੈ ਕਿਰਤ ਕਰਨ ਵਾਲੇ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ, ਇਹਨਾਂ ਨੂੰ ਵਗਾਹ ਮਾਰਨ ਤੱਕ ਆਪਾਂ ਇਹ ਸਫ਼ਰ ਹੈ ਜਿਹੜਾ ਜਾਰੀ ਰੱਖਾਂਗੇ।
ਵਾਂਗਚੁਕ ਰਿਹਾ ਕਰੋ। ਸੋਨਮ ਵਾਂਗਚੁਕ ਜੀ ਨੂੰ ਰਿਹਾ ਕਰੋ। ਇਹ ਕਾਰਪੋਰੇਟਾਂ ਦਾ ਗੱਠਜੋੜ ਮੁਰਦਾਬਾਦ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਾਡਾ ਸਿਵਲ ਸੁਸਾਇਟੀ ਦਾ ਜੋ ਦਫ਼ਤਰ ਹੈ, ਅਸੀਂ ਇੱਥੇ ਮੋਗਾ ਦੇ ਵਿੱਚ ਬਣਾਇਆ ਹੈ। ਉਹ ਜਿਹੜਾ ਬਣਾਇਆ ਅਸੀਂ ਸਿਰਫ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ, ਔਰ ਜੋ ਧੱਕੇਸ਼ਾਹੀਆਂ ਹੋ ਰਹੀਆਂ, ਉਹ ਇਕੱਲਾ ਮੋਗੇ ਦੇ ਵਿੱਚ ਨਹੀਂ, ਭਾਵੇਂ ਕਿਤੇ ਵੀ ਹੋਵੇ। ਅੱਜ ਜਿਸ ਤਰ੍ਹਾਂ ਲੇਹ ਲਦਾਖ ਦੇ ਜਿਹੜੇ ਹਰਮਨ ਪਿਆਰੇ ਵਿਗਿਆਨੀ, ਬੁੱਧੀਜੀਵੀ, ਇੱਕ ਐਜੂਕੇਸ਼ਨਿਸਟ, ਰਿਫਾਰਮਰ, ਉਹ ਜਿਹੜੇ ਹੈਗੇ ਆ, ਉਹਨਾਂ ਨੇ ਦੇਖੋ ਲੋਕਾਂ ਵਾਸਤੇ ਉਹ ਲੜੇ, ਔਰ ਜਦੋਂ ਲੜੇ ਔਰ ਜੋ ਇਕੱਠ ਹੋਇਆ, ਉਹਦੇ ਵਿੱਚ ਲੋਕਾਂ ਦਾ ਰੋਹ ਜਾਗਿਆ, ਔਰ ਲੋਕਾਂ ਦਾ ਜਦੋਂ ਰੋਹ ਜਾਗਿਆ, ਉਹਦੇ ਵਿੱਚ ਕੁਝ ਕੈਜੂਅਲਟੀ ਹੋ ਗਈਆਂ, ਔਰ ਉਹ ਕੈਜੂਅਲਟੀ ਦਾ ਫਾਇਦਾ ਉਠਾਉਂਦੇ ਹੋਏ ਗਵਰਨਮੈਂਟ ਨੇ ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ, ਔਰ ਉਹਨਾਂ ਤੇ ਜਿਹੜਾ ਸਭ ਤੋਂ ਕਾਲਾ ਕਾਨੂੰਨ ਹੈ, ਨੈਸ਼ਨਲ ਕਰਕੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਪਾਇਆ। ਤੇ ਸਾਡੇ ਵਾਸਤੇ ਕਿੰਨੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਬੰਦਾ ਇੱਕ ਪੜ੍ਹਿਆ ਲਿਖਿਆ ਕੀਤੀ ਜਾ ਰਹੀ ਹੈ, ਜੋ ਇੱਕ ਇਕੋਸਿਸਟਮ ਚੇਂਜ ਕੀਤਾ ਜਾ ਰਿਹਾ ਹੈ, ਅੱਜ ਉਹਨਾਂ ਚੀਜ਼ਾਂ ਦੇ ਵਿਰੁੱਧ ਉਹ ਬੋਲ ਰਿਹਾ ਸੀ ਔਰ ਉਹਦੀ ਇੱਕ ਵੀ ਡਿਮਾਂਡ ਜੋ ਹੈ, ਇੱਕ ਵੀ ਗੱਲ ਗਲਤ ਨਹੀਂ ਹੈ, ਲੇਕਿਨ ਸਰਕਾਰਾਂ ਨੂੰ ਇਹ ਪਸੰਦ ਨਹੀਂ। ਤੇ ਉਸ ਨੂੰ ਪਤਾ ਲੱਗ ਚੁੱਕਾ ਹੈ ਕਿ ਅਗਰ ਅਸੀਂ ਲੋਕ ਨਾ ਉੱਠੇ ਜਾਂ ਮੈਂ ਇਹਨਾਂ ਲੋਕਾਂ ਵਾਸਤੇ ਨਾ ਉੱਠਿਆ ਤੇ ਜਿੰਨੇ ਵੀ ਕਾਰਪੋਰੇਟ ਘਰਾਣੇ ਆ ਇੱਥੇ ਆ ਕੇ ਉਹਨਾਂ ਨੇ, ਉਹ ਕਹਿੰਦਾ ਹਰ ਚੀਜ਼ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ, ਸਾਨੂੰ ਇੱਕ ਆਟੋਨੋਮੀ ਮਿਲਣੀ ਚਾਹੀਦੀ ਹੈ ਤਾਂ ਕਿ ਇੱਥੋਂ ਦੇ ਜੋ ਲੋਕ ਹੈਗੇ ਆ, ਅਸੀਂ ਉਹਨਾਂ ਦੀ ਦੇਖਭਾਲ ਕਰ ਸਕੀਏ ਔਰ ਲੋਕ ਜਿਹੜੀ ਸਾਡੀ ਇਸ ਇਲਾਕੇ ਦੀ, ਇਸ ਖਿੱਤੇ ਦੀ ਜਿਹੜੀ ਹੈ ਦੇਖਭਾਲ ਕਰ ਸਕਣ ਔਰ ਉਹਨਾਂ ਦੇ ਵਿੱਚ ਜਿਹੜੀ ਬੇਲੋੜੀ ਸਰਕਾਰਾਂ ਦੀ ਦਖਲਅੰਦਾਜ਼ੀ ਹੈ, ਜਿਹਦੇ ਨਾਲ ਵਾਤਾਵਰਨ ਖਰਾਬ ਹੋ ਰਿਹਾ ਹੈ ਔਰ ਸਟੇਟ ਦਾ ਜੋ ਬੁਰਾ ਹਾਲ ਹੋ ਰਿਹਾ ਹੈ, ਉਹ ਉਸ ਦੇ ਵਿਰੁੱਧ ਬੋਲ ਰਿਹਾ। ਸੋ ਲੋਕੋ, ਸਾਥੀਓ, ਆਓ ਆਪਾਂ ਜਾਗੀਏ ਔਰ ਜਾਗ ਕੇ ਸੋਨਮ ਵਾਂਗਚੁਕ ਜੋ ਉਹਨਾਂ ਨੇ ਅੰਦਰ ਕੀਤਾ ਹੋਇਆ ਹੈ ਜੋਧਪੁਰ ਦੀ ਜੇਲ੍ਹ ਦੇ ਵਿੱਚ, ਉਸ ਬੰਦੇ ਨੂੰ ਆਪਾਂ ਇਹਨਾਂ ਸਰਕਾਰਾਂ ਦੀ ਚੁੰਗਲ ਵਿੱਚੋਂ ਛੁਡਾਉਣ ਵਾਸਤੇ ਆਪਾਂ ਪੂਰਾ ਆਪਾਂ ਵਾਹ ਲਾਈਏ।
ਸੋਨਮ ਵਾਂਗਚੁਕ ਨੂੰ ਰਿਹਾ ਕਰੋ। NSA ਦਾ ਦੁਰਉਪਯੋਗ ਬੰਦ ਕਰੋ। NSA ਦਾ ਦੁਰਉਪਯੋਗ ਬੰਦ ਕਰੋ। ਲੇਹ ਲਦਾਖ ਦੇ ਲੋਕਾਂ ਦਾ ਏਕਾ ਜ਼ਿੰਦਾਬਾਦ।
ਜਾਣਕਾਰੀ ਨਾ ਦਿੰਦੇ ਤਾਂ ਅੱਜ ਹੋ ਸਕਦਾ ਕਿ ਸਾਡੇ ਖਿੱਤੇ ਦੇ ਉੱਤੇ ਦੁਸ਼ਮਣ ਦਾ ਕਬਜ਼ਾ ਹੋ ਚੁੱਕਿਆ ਹੁੰਦਾ, ਕਾਫੀ ਹਿੱਸੇ ਦੇ ਉੱਤੇ। ਸੋ ਉਹਨਾਂ ਲੋਕਾਂ ਨੂੰ ਜਿਹੜਾ ਦੇਸ਼ ਦੇ ਵਿਰੋਧੀ ਗਰਦਾਨਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜਾ ਕਰਦਾ ਹੈ ਔਰ ਕੇਂਦਰ ਸਰਕਾਰ ਦੀ ਜਿਹੜੀ ਨੀਤ ਹੈ, ਉਹਦੇ ਬਾਰੇ ਸਾਨੂੰ ਸਪਸ਼ਟ ਕਰਦਾ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ, ਉਹ ਸਾਡੀ ਬੋਲਣ ਦੀ ਆਜ਼ਾਦੀ ਨੂੰ ਖਤਮ ਕਰ ਰਹੀ ਹੈ, ਸਾਡੇ ਸੰਵਿਧਾਨ ਨੂੰ ਖਤਮ ਕਰ ਰਹੀ ਹੈ। ਸਰਕਾਰ ਕਾਰਪੋਰੇਟ ਗੱਠਜੋੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰ ਕਾਰਪੋਰੇਟ ਗੱਠਜੋੜ ਮੁਰਦਾਬਾਦ। ਮੋਦੀ ਸ਼ਾਹ ਅਡਾਨੀ ਮੁਰਦਾਬਾਦ। ਸਰਕਾਰ ਕਾਰਪੋਰੇਟ ਗੱਠਜੋੜ ਮੁਰਦਾਬਾਦ। ਸਿਵਲ ਸੁਸਾਇਟੀ ਮੋਗਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸੋਨਮ ਵਾਂਗਚੁਕ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕੇਂਦਰ ਸਰਕਾਰ ਮੁਰਦਾਬਾਦ। ਲੋਕਤੰਤਰ ਦੀ ਕਾਤਲ ਸਰਕਾਰ ਮੁਰਦਾਬਾਦ। ਲੋਕਤੰਤਰ ਦੀ ਕਾਤਲ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਸੋਨਮ ਵਾਂਗਚੁਕ ਜਿੰਦਾਬਾਦ।
ਇਸੇ ਤਰ੍ਹਾਂ ਸਾਡੇ ਸੋਨਮ ਵਾਂਗਚੁਕ ਜੀ, ਜਿਹੜੇ ਲੇਹ ਲਦਾਖ ਦੇ ਐਕਟਿਵਿਸਟ ਨੇ, ਲੇਹ ਲਦਾਖ ਦਾ ਉਹ ਇਲਾਕਾ ਜਿੱਥੇ ਬਹੁਤ ਜਿਹੜੇ ਸਾਡੇ ਆਦਿਵਾਸੀ ਲੋਕ ਰਹਿੰਦੇ ਆ, ਪਰ ਹੁਣ ਕੇਂਦਰ ਦੀ ਸਰਕਾਰ ਨੇ ਉੱਥੇ ਜਦੋਂ ਇਹ ਯੂਨੀਅਨ ਟੈਰੀਟਰੀ ਬਣਾਈ ਆ, ਤਾਂ ਜਿਹੜਾ ਉੱਥੇ ਕੁਦਰਤੀ ਵਾਤਾਵਰਨ ਹੈ ਜਿਹੜਾ ਸਾਡਾ ਉੱਥੇ ਬਹੁਤ ਹੀ ਖੂਬਸੂਰਤ ਵਾਤਾਵਰਨ ਹੈ, ਉਹ ਕੇਂਦਰ ਸਰਕਾਰ ਦੀਆਂ ਗਲਤ ਲੋਕ ਵਿਰੋਧੀ ਨੀਤੀਆਂ ਕਰਕੇ ਉਹ ਕਾਰਪੋਰੇਟਾਂ ਦੇ ਹਵਾਲੇ ਕਰਨ ਨੂੰ ਫਿਰਦੇ ਉਸ ਸ਼ਾਂਤ ਵਾਤਾਵਰਨ। ਤੇ ਉਹਦੇ ਖਿਲਾਫ ਸੋਨਮ ਵਾਂਗਚੁਕ ਜੀ ਦੀ ਅਗਵਾਈ ਵਿੱਚ ਲੇਹ ਲਦਾਖ ਦੇ ਲੋਕਾਂ ਨੇ ਇਹ ਮੰਗ ਰੱਖੀ ਹੈ ਕਿ ਸਾਡਾ ਜਿਹੜਾ ਕੁਦਰਤੀ ਵਾਤਾਵਰਨ ਹੈ, ਉਹਦੇ ਨਾਲ ਬਿਲਕੁਲ ਛੇੜਛਾੜ ਨਾ ਕੀਤੀ ਜਾਵੇ, ਉਹ ਜਿਉਂ ਦਾ ਤਿਉਂ ਰਹਿਣਾ ਚਾਹੀਦਾ। ਸਾਡੀ ਜਿਹੜੀ ਜ਼ਿੰਦਗੀ ਵਿੱਚ ਆ ਜਿਹੜੀ ਉਹਦੇ ਖਲਲ ਨਹੀਂ ਪਾਉਣਾ ਚਾਹੀਦਾ। ਪਰ ਕੇਂਦਰ ਸਰਕਾਰ ਜਿਵੇਂ ਜ਼ਾਲਮ ਨੀਤੀਆਂ ਤੇ, ਫਾਸ਼ੀਵਾਦੀ ਨੀਤੀਆਂ ਤੇ, ਲੋਕ ਵਿਰੋਧੀ ਨੀਤੀਆਂ ਤੇ ਉਤਰੀ ਹੋਈ ਹੈ, ਉਹ ਉਹਨਾਂ ਲੋਕਾਂ ਦੀਆਂ ਮੰਗਾਂ ਨੂੰ ਉਹ ਹਮਦਰਦੀ ਨਾਲ ਵਿਚਾਰ ਕਰਨ ਦੀ ਬਜਾਏ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਹੈ।
ਉਹ ਮੈਗਸਾਸੇ ਅਵਾਰਡ ਵਿਨਰ ਹੈ, ਮੈਗਸਾਸੇ ਅਵਾਰਡ ਵਿਨਰ, ਇੰਟਰਨੈਸ਼ਨਲ ਅਵਾਰਡੀ ਬੰਦਾ ਹੋਵੇ ਔਰ ਉਹਨੂੰ ਸਰਕਾਰ ਚੁੱਪ ਚਪੀਤੇ ਅੰਦਰ ਕਰ ਦੇਵੇ, ਇਹ ਸਾਡੇ ਜਿਹੜੇ ਲੋਕ ਹੈ, ਇਹ ਕਦੇ ਵੀ ਸਹਿਣ ਨਹੀਂ ਕਰਨਗੇ। ਸਾਥੀਓ, ਅਸੀਂ ਇੱਥੇ ਮੋਗਾ ਦੇ ਵਿੱਚ ਸਿਵਲ ਸੁਸਾਇਟੀ ਦੀ ਸਥਾਪਨਾ ਕੀਤੀ ਹੈ। ਉਹਦਾ ਮੇਨ ਮਕਸਦ ਹੀ ਇਹ ਹੈ ਕਿ ਅਸੀਂ ਜੋ ਇਹ ਲੋਕਾਂ ਨੇ, ਇਹ ਗਵਰਨਮੈਂਟਾਂ ਨੇ, ਸਰਕਾਰਾਂ ਨੇ ਸਮਝਿਆ ਹੋਇਆ ਕਿ ਲੋਕ ਤਾਂ ਕੀੜੇ ਮਕੌੜੇ ਹੈ, ਲੋਕ ਤਾਂ ਅਨਪੜ੍ਹ ਹੈ, ਇਹਨਾਂ ਨੂੰ ਜਿੱਧਰ ਮਰਜ਼ੀ ਹੈ ਰੱਸਾ ਫੜ ਕੇ ਇਹਨਾਂ ਨੂੰ ਖਿੱਚ ਲਓ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਸਿਰਫ ਇਹਨਾਂ ਲੋਕਾਂ ਨੂੰ ਇਹਨਾਂ ਨੇ ਇੱਕ ਸਰੀਰ ਸਮਝ ਕੇ, ਇੱਕ ਵੋਟ ਸਮਝ ਕੇ ਰੱਖਿਆ ਹੋਇਆ। ਦਿਮਾਗ ਤੋਂ ਕਹਿੰਦੇ ਤੁਸੀਂ ਕੰਮ ਨਹੀਂ ਲੈਣਾ, ਦਿਮਾਗ ਸਿਰਫ ਅਡਾਨੀਆਂ ਅੰਬਾਨੀਆਂ ਦਾ ਚੱਲੂਗਾ। ਉਹ ਅਸੀਂ ਜਿਹੜਾ ਲੋਕਾਂ ਦਾ ਇਹਨਾਂ ਨੇ ਹਾਈਜੈਕ ਕੀਤਾ ਹੋਇਆ ਦਿਮਾਗ ਹੈ, ਉਹ ਅਸੀਂ ਅੱਜ ਨਹੀਂ ਹੋਣ ਦੇਣਾ। ਤੇ ਸੋਨਮ ਵਾਂਗਚੁਕ ਇੱਕ ਸਿੰਗਲ ਆਵਾਜ਼ ਨਹੀਂ ਸੀ, ਇਹ ਸਾਰੇ ਲੋਕਾਂ ਦੀ ਆਵਾਜ਼ ਹੈ। ਅਗਰ ਉਹਨੂੰ ਨਾ ਛੱਡਿਆ ਗਿਆ ਤਾਂ ਇਹ ਜਿਹੜਾ ਸਾਡਾ ਸਿਵਲ ਸੁਸਾਇਟੀ ਵੱਲੋਂ ਜਿਹੜਾ ਪ੍ਰੋਟੈਸਟ ਹੈ, ਇਹ ਹੋਰ ਵੀ ਤਿੱਖਾ ਕੀਤਾ ਜਾਊਗਾ। ਔਰ ਜਿੰਨਾ ਚਿਰ ਅਸੀਂ ਇਹ ਸੋਨਮ ਵਾਂਗਚੁਕ ਜੀ ਨੂੰ ਰਿਹਾ ਨਹੀਂ ਕਰਾਂਗੇ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਸੋਨਮ ਵਾਂਗਚੁਕ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਡਾਨੀ ਅੰਬਾਨੀ ਸਰਕਾਰਾਂ ਦਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਅਮਿਤ ਸ਼ਾਹ ਕਾਰਪੋਰੇਟ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਓ, ਦੇਸ਼ ਦੇ ਵਿੱਚ ਸੋਨਮ ਵਾਂਗਚੁਕ ਦੀ ਜਿਹੜੀ ਰਿਹਾਈ ਹੈ, ਉਹਨੂੰ ਪੱਕਾ ਕਰਨ ਲਈ ਅੱਜ ਮੈਂ ਵਧਾਈ ਦਿੰਦਾ। ਸਾਡੀ ਜਿਹੜੀ ਸਿਵਲ ਸੁਸਾਇਟੀ ਹੈ, ਅਸੀਂ ਪਹਿਲ ਕਦਮੀ ਕੀਤੀ ਹੈ ਸਾਰੇ ਦੇਸ਼ 'ਚ, ਪੰਜਾਬ ਦੇ ਵਿੱਚ ਖਾਸ ਕਰ ਕਿ ਇਸ ਸੋਨਮ ਵਾਂਗਚੁਕ ਦੀ ਜਿਹੜੀ ਰਿਹਾਈ ਹੈ, ਇਹਨੂੰ ਪੱਕਾ ਕੀਤਾ ਜਾਵੇ।
ਅੱਜ ਸਿਵਲ ਸੁਸਾਇਟੀ ਮੋਗਾ ਵੱਲੋਂ ਸੋਨਮ ਵਾਂਗਚੁਕ, ਜੋ ਕਿ ਦੇਸ਼ ਦੇ ਪ੍ਰਸਿੱਧ ਵਿਗਿਆਨੀ ਨੇ, ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਤੇ ਉਹਨਾਂ ਦੇ ਰਿਹਾਈ ਦੀ ਮੰਗ ਕੀਤੀ ਗਈ। ਸੋ ਸਾਡੇ ਨਾਲ ਸਿਵਲ ਸੁਸਾਇਟੀ ਮੋਗਾ ਦੇ ਬਹੁਤ ਸਾਰੇ ਕਾਰਕੁਨ ਜੁੜੇ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੱਸਦੇ ਹਾਂ ਕਿ ਸਿਵਲ ਸੁਸਾਇਟੀ ਮੋਗਾ ਨੇ ਅੱਜ ਪ੍ਰਤਾਪ ਰੋਡ ਚੌਂਕ ਮੋਗਾ ਤੋਂ ਲੈ ਕੇ ਮੇਨ ਚੌਂਕ ਮੋਗਾ ਤੱਕ ਇੱਕ ਰੈਲੀ ਕੀਤੀ ਹੈ, ਇਨਸਾਫ ਰੈਲੀ, ਜਿਹਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਰਸਤੇ ਦੇ ਵਿੱਚ ਰੁਕ ਕੇ ਇਹਨਾਂ ਵੱਲੋਂ ਸਪੀਚਾਂ ਕੀਤੀਆਂ ਗਈਆਂ, ਲੋਕਾਂ ਨੂੰ ਜਾਗਰੂਕ ਕੀਤਾ ਗਿਆ, ਸੋਨਮ ਵਾਂਗਚੁਕ ਬਾਰੇ ਜਿਹੜੀ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਤੇ NSA ਕਿਉਂ ਲੱਗਿਆ, ਉਹਨਾਂ ਨੂੰ ਕਿਸ ਤਰ੍ਹਾਂ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਉਹ ਕੀ ਮੰਗ ਕਰ ਰਹੇ ਸੀ, ਇਹਦੇ ਬਾਰੇ ਬਹੁਤ ਵਧੀਆ ਜਿਹੜੀ ਜਾਣਕਾਰੀ ਅੱਜ ਇਹਨਾਂ ਬੁਲਾਰਿਆਂ ਵੱਲੋਂ ਦਿੱਤੀ ਗਈ ਹੈ। ਸੋ ਆਪਾਂ ਗੱਲਬਾਤ ਕਰਾਂਗੇ ਇਹਨਾਂ ਸਿਵਲ ਸੁਸਾਇਟੀ ਦੇ ਅਹੁਦੇਦਾਰਾਂ ਦੇ ਨਾਲ ਕਿ ਉਹਨਾਂ ਦਾ ਅੱਜ ਦੀ ਰੈਲੀ ਕਰਨ ਦਾ ਕੀ ਮਕਸਦ ਸੀ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਅਜੇ ਸੂਦ।
ਅਜੇ ਸੂਦ ਜੀ, ਅੱਜ ਤੁਸੀਂ ਜਿਹੜੀ ਰੈਲੀ ਕੀਤੀ ਹੈ ਸੋਨਮ ਵਾਂਗਚੁਕ ਦੇ ਸਮਰਥਨ ਦੇ ਵਿੱਚ, ਉਹਦਾ ਕੀ ਮਕਸਦ ਸੀ ਤੇ ਕੀ ਦੱਸਣਾ ਚਾਹੋਗੇ ਤੁਸੀਂ ਮੀਡੀਆ ਨੂੰ?
ਪਹਿਲਾਂ ਤਾਂ ਮੈਂ ਸਿਵਲ ਸੁਸਾਇਟੀ ਮੋਗਾ ਦੇ ਕਾਰਕੁਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੰਜਾਬ ਪਹਿਲਾ ਕਦਮ ਹੈ ਪੰਜਾਬ 'ਚ ਜਿਹੜਾ ਕਿ ਸਿਵਲ ਸੁਸਾਇਟੀ ਨੇ ਸੋਨਮ ਵਾਂਗਚੁਕ, ਜਿਹੜਾ ਕਿ ਇਸ ਦੇਸ਼ ਦਾ ਨਹੀਂ, ਇੰਟਰਨੈਸ਼ਨਲ ਲੈਵਲ ਦਾ ਇੱਕ ਬਹੁਤ ਵੱਡਾ ਐਨਵਾਇਰਮੈਂਟਲ ਸਾਇੰਟਿਸਟ ਹੈ, ਔਰ ਖਾਸ ਤੌਰ ਤੇ ਕਹਿੰਦਾ ਕੀ ਆ, ਉਹ ਲੱਦਾਖ ਦੇ ਲੋਕਾਂ ਲਈ ਆਜ਼ਾਦੀ ਮੰਗਦਾ ਹੈ। ਲੱਦਾਖ ਦੇ ਲੋਕ ਜਿਹੜੇ ਆ 97% ਉੱਥੇ ਟ੍ਰਾਈਬਲਸ ਹੈ, ਔਰ ਸ਼ਡਿਊਲ 6 'ਚ ਉਹ ਕਹਿਣਾ ਚਾਹੁੰਦਾ ਹੈ ਕਿ ਸ਼ਡਿਊਲ 6 'ਚ ਆਜ਼ਾਦੀ। ਔਰ ਖਾਸ ਤੌਰ ਤੇ ਉਹਨੇ ਜਦੋਂ ਆਰਟੀਕਲ 370 ਲਾਇਆ ਸਰਕਾਰ ਨੇ, ਉਹਨੇ ਸਰਕਾਰ ਦੀ ਵਕਾਲਤ ਕੀਤੀ ਕਿ ਸਾਨੂੰ ਅਲੱਗ ਕਰਤਾ, ਠੀਕ ਕੀਤਾ, ਪਰ ਯੂਨੀਅਨ ਟੈਰੀਟਰੀ ਤੋਂ ਉੱਪਰ ਸਰਕਾਰ ਨੇ ਆਪ ਵਾਅਦਾ ਕੀਤਾ ਸੀ, ਇਹਨਾਂ ਦੀ ਪਾਰਟੀ ਬੀਜੇਪੀ ਨੇ ਇੱਕ ਮੈਨੀਫੈਸਟੋ, ਇਲੈਕਸ਼ਨ ਮੈਨੀਫੈਸਟੋ ਦਿੱਤਾ ਸੀ ਕਿ ਅਸੀਂ ਇਹਨਾਂ ਨੂੰ ਆਜ਼ਾਦੀ ਦੇਵਾਂਗੇ, ਅਲੱਗ ਇੱਕ ਰੁਤਬਾ ਦੇਵਾਂਗੇ, ਔਰ ਉਹ ਰੁਤਬਾ ਮੰਗਦਾ। ਖਾਸ ਤੌਰ ਤੇ ਮੈਂ ਲੋਕਾਂ ਨੂੰ ਹੋਰ ਗੱਲ ਕਹਿਣਾ, ਕਾਰਗਲ ਦਾ ਯੁੱਧ ਆਪਾਂ ਇਸ ਪੀੜ੍ਹੀ ਨੇ ਦੇਖਿਆ। ਲੱਦਾਖ ਏਰੀਆ ਕੀ ਹੈ? ਲੇਹ ਔਰ ਲੱਦਾਖ, ਲੇਹ ਤੇ ਕਾਰਗਲ ਦੋ ਜ਼ਿਲ੍ਹੇ ਹੈ। ਉੱਥੇ ਥੋੜ੍ਹੀ ਜਿਹੀ ਆਬਾਦੀ ਕ੍ਰਿਸਚੀਅਨਸ ਦੀ ਹੈ ਤੇ ਜ਼ਿਆਦਾ ਉੱਥੇ ਬੁੱਧਿਸਟ ਹੈ। ਔਰ ਕਾਰਗਲ ਦੇ ਉਹ ਲੋਕ ਹੈ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੱਸਿਆ ਇਹਨਾਂ ਨੂੰ ਕਿ ਵੀ ਇਸ ਤਰ੍ਹਾਂ ਸਾਡੇ ਤੇ ਦੁਸ਼ਮਣ ਹਮਲਾ ਕਰਨ ਲੱਗਾ, ਔਰ ਉਹ ਆਜ਼ਾਦੀ ਦੇ ਪਰਵਾਨੇ ਲੋਕ ਜਿਹੜੇ ਸਾਡੀ ਬਚਾਅ ਕਰਨ ਵਾਲੇ ਲੋਕਾਂ ਤੇ ਉੱਤੇ, ਜਿਹਦੇ ਲਈ ਵਾਂਗਚੁਕ ਪੂਰਾ ਲੜਾਈ ਲੜ ਰਿਹਾ ਹੈ ਕਿ ਵੀ ਇਹਨੂੰ ਸਾਨੂੰ ਸਾਡੀਆਂ ਡਿਮਾਂਡਸ ਨੂੰ ਪੂਰੀਆਂ ਕੀਤੀਆਂ ਜਾਣ, ਲੱਦਾਖ ਦੇ ਲੋਕਾਂ ਨੂੰ ਆਜ਼ਾਦੀ ਮਿਲੀ ਜਾਵੇ, ਉਹਨੂੰ ਫੜ ਕੇ ਇਹਨਾਂ ਨੇ NSA 'ਚ ਠੋਕਤਾ। ਔਰ ਜਿਹੜਾ ਪੀਸਫੁਲ ਗਾਂਧੀਵਾਦੀ ਤਰੀਕੇ ਨਾਲ ਲੜਾਈ ਲੜ ਰਿਹਾ, ਕੋਈ ਉਹ ਹਿੰਸਕ ਲੜਾਈ ਨਹੀਂ ਲੜੀ। ਅਗਰ ਉੱਥੇ 24 ਤਰੀਕ ਨੂੰ ਕੋਈ ਹਿੰਸਾ ਹੋਈ ਹੈ, ਉਹਦੇ 'ਚ ਉਹਦਾ ਕੋਈ ਰੋਲ ਨਹੀਂ। ਉਹਦੇ 'ਚ ਸਰਕਾਰ ਇਨਕੁਆਇਰੀ ਕਰਾਵੇ ਵੀ ਕਿਹਦਾ ਰੋਲ ਹੈ। ਅਸਲ ਮਾਮਲੇ ਤਾਂ ਸਰਕਾਰ ਨੂੰ ਇਨਕੁਆਇਰੀ ਕਰਾਉਣੀ ਚਾਹੀਦੀ ਹੈ।
ਠੀਕ ਹੈ ਜੀ। ਅੱਜ ਫਿਰ ਕੀ ਮੰਗ ਕੀਤੀ ਹੈ ਜੀ ਤੁਸੀਂ ਅੱਜ?
ਅੱਜ ਮੰਗ ਇਹ ਕੀਤੀ ਹੈ ਕਿ ਸਰਕਾਰ ਸੋਨਮ ਵਾਂਗਚੁਕ ਨੂੰ ਬਿਨਾਂ ਸ਼ਰਤ ਰਿਹਾ ਕਰੇ ਔਰ ਲੱਦਾਖ ਦੇ ਲੋਕਾਂ ਦੀ ਆਜ਼ਾਦੀ ਲਈ ਲੱਦਾਖ ਦੇ ਲੋਕਾਂ ਨੂੰ ਜੋ ਉਹਨਾਂ ਨਾਲ ਵਾਅਦਾ ਕੀਤਾ ਸੀ ਸ਼ਡਿਊਲ 6 'ਚ ਪੂਰਾ ਕਰੇ।
ਠੀਕ ਹੈ।
ਉਹਨਾਂ ਦਾ ਵਾਅਦਾ ਕੀ ਆ? ਅੱਗੇ ਲੱਦਾਖ ਦੀ ਇੱਕ ਸੀਟ ਆ ਪਾਰਲੀਮੈਂਟ ਦੀ, ਉਹ ਦੋ ਸੀਟਾਂ ਮੰਗਦੇ ਆ ਕਿ ਸਾਡੀਆਂ ਦੋ ਸੀਟਾਂ ਬਣਾਤੀਆਂ ਜਾਣ, ਅਸੀਂ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਦੱਸ ਸਕੀਏ ਵੀ ਸਾਡੇ ਨਾਲ ਕੀ ਹੁੰਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਜੀ?
ਸਰ, ਮੇਰਾ ਨਾਮ ਅਮਰਜੀਤ ਸਿੰਘ ਜੱਸਲ ਹੈ ਔਰ ਮੈਂ ਸਿਵਲ ਸੁਸਾਇਟੀ ਜਿਹੜੀ ਮੋਗੇ 'ਚ ਹੁਣੇ ਪਿੱਛੇ ਜਿਹੇ ਬਣਾਈ ਗਈ ਹੈ, ਉਹਦਾ ਪ੍ਰੈਜ਼ੀਡੀਅਮ ਮੈਂਬਰ ਹੈ। ਪੰਜ ਮੈਂਬਰੀ ਸਾਡੀ ਜਿਹੜੀ ਕਮੇਟੀ ਬਣੀ ਹੈ, ਉਹਨਾਂ ਦੇ ਵਿੱਚੋਂ ਇੱਕ ਮੈਂਬਰ ਹੈਗਾ।
ਜੱਸਲ ਸਾਹਿਬ, ਅੱਜ ਤੁਸੀਂ ਜਿਹੜਾ ਸੋਨਮ ਵਾਂਗਚੁਕ ਦੇ ਹੱਕ ਦੇ ਵਿੱਚ ਇੱਕ ਰੈਲੀ ਕੀਤੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਜੀ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਇੱਥੇ ਸਿਵਲ ਸੁਸਾਇਟੀ ਬਣੀ ਹੈਗੀ ਹੈ, ਉਹਨਾਂ ਨੇ ਜੋ ਸਾਡੇ ਸਾਥੀ ਹੈਗੇ ਆ, ਉਹ ਤਕਰੀਬਨ ਸਾਡੇ ਬੁੱਧੀਜੀਵੀ ਵਰਗ ਹੀ ਹੈ। ਉਹਨਾਂ ਨੇ ਵਿੱਚੋਂ ਸਾਨੂੰ ਜਿਹੜਾ ਹੈਗਾ ਮੈਜੋਰਟੀ ਨੇ ਦੱਸਿਆ ਕਿ ਜੋ ਸੋਨਮ ਵਾਂਗਚੁਕ ਜੀ ਨੂੰ ਇੱਕ ਧੱਕੇ ਦੇ ਨਾਲ ਅੰਦਰ ਕੀਤਾ ਗਿਆ ਹੈਗਾ, ਉਹ ਵੀ NSA ਵਰਗਾ ਜਿਹੜਾ ਕਾਲਾ ਕਾਨੂੰਨ ਲਾ ਕੇ, ਉਹਦਾ ਵਿਰੁੱਧ ਜਿਹੜਾ ਹੈਗਾ ਸਾਨੂੰ ਇੱਥੇ ਬਾਜ਼ਾਰ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕਰਨਾ ਚਾਹੀਦਾ ਹੈ ਤਾਂ ਕਿ ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਆਵੇ ਔਰ ਲੋਕਾਂ ਨੂੰ ਉਹਨਾਂ ਦੇ ਜਿਹੜੇ ਹੱਕਾਂ ਦੀ ਰਾਖੀ ਕਰਨ ਵਾਸਤੇ ਉਹ ਲੋਕਾਂ ਨੂੰ ਖੁਦ ਤਿਆਰ ਕੀਤਾ ਜਾਵੇ, ਲੋਕਾਂ ਨੂੰ ਇੱਕ ਗਿਆਨ ਦਿੱਤਾ ਜਾਵੇ ਕਿ ਸੋਨਮ ਵਾਂਗਚੁਕ ਜੀ ਕੌਣ ਸੀਗੇ, ਕੀ ਉਹਨਾਂ ਦੀਆਂ ਉੱਥੇ ਕੀ ਕਰ ਰਹੇ ਹੈਗੇ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਜਿਸ ਤਰ੍ਹਾਂ ਪਤਾ ਹੈਗਾ ਕਿ ਲੇਹ ਲਦਾਖ ਦੇ ਜ਼ਿਆਦਾ ਲੋਕ ਜਿਹੜੇ ਹੈਗੇ ਆ ਉਹ ਇੱਕ ਕਬਾਇਲੀ ਲੋਕ ਨੇ। ਉਹਨਾਂ ਲੋਕਾਂ ਨੂੰ ਕੋਈ ਅਗਵਾਈ ਕਰਨ ਵਾਲਾ ਅਗਰ ਕੋਈ ਬੰਦਾ ਮਿਲਿਆ, ਉਹ ਉੱਥੇ ਸੋਨਮ ਵਾਂਗਚੁਕ ਹੀ ਹੈ। ਉਹ ਇਕੱਲਾ ਇੱਕ ਸਮਾਜਿਕ ਕਾਰਕੁਨ ਹੀ ਨਹੀਂ ਹੈਗਾ, ਇੱਕ ਵਿਗਿਆਨੀ ਵੀ ਹੈਗਾ ਔਰ ਇੱਕ ਉਹ ਸੋਸ਼ਲ ਰਿਫਾਰਮਿਸਟ ਹੈਗਾ। ਉਹਨੇ ਕਿੰਨੇ ਰਿਫਾਰਮ ਕੀਤੇ ਆ, ਕਿੰਨੀਆਂ ਉੱਥੇ ਉਹਨਾਂ ਨੇ ਇਨਵੈਂਸ਼ਨਸ ਕੀਤੀਆਂ ਹੈਗੀਆਂ। ਔਰ ਇਹੋ ਜਿਹੇ ਬੰਦੇ ਨੂੰ ਅਗਰ ਤੁਸੀਂ ਅੰਦਰ ਕਰ ਦਿਓਗੇ ਤੇ ਇਹ ਸਿੱਧੀ ਸਾਦੀ ਜਿਹੜੀ ਹੈਗੀ ਆ ਇੱਕ ਲੋਕਾਂ ਦੀ ਜ਼ੁਬਾਨ ਬੰਦੀ ਹੈ, ਜਿਹੜੀ ਕਿ ਲੋਕਤੰਤਰ ਦੇ ਵਿੱਚ ਨਾ ਤਾਂ ਕਿਤੇ ਸੰਵਿਧਾਨ ਦੇ ਵਿੱਚ ਇਹ ਕਿਤੇ ਲਿਖੀ ਆ, ਨਾ ਕਿਤੇ ਅਲਾਉ ਕੀਤਾ ਗਿਆ ਕਿ ਅਗਰ ਲੋਕ ਬੋਲਦੇ ਆ ਤਾਂ ਲੋਕਾਂ ਦੇ ਜਿਹੜੇ ਆ ਉਹਨਾਂ ਨੂੰ ਅੰਦਰ ਕੀਤਾ ਜਾਵੇ। ਇਹ ਕਿਤੇ ਵੀ ਲਿਖਿਆ ਨਹੀਂ ਹੋਇਆ। ਇਸ ਕਰਕੇ
ਜੱਸਲ ਸਾਹਿਬ, ਸੋਨਮ ਵਾਂਗਚੁਕ ਨੇ ਇੱਕ ਗੱਲ ਕਹੀ ਹੈ ਕਿ ਵੀ ਮੈਂ ਆਪਦੀ ਜਿਹੜੀ ਰਿਹਾਈ ਲਈ ਕੋਈ ਚਾਰਾਜੋਈ ਨਹੀਂ ਕਰੂੰਗਾ।
ਜੀ ਬਿਲਕੁਲ ਇਹ ਦੇਖੋ, ਉਹਨਾਂ ਨੇ ਇਸੇ ਕਰਕੇ ਕਿਹਾ ਕਿ ਕਿਉਂਕਿ ਮੈਂ ਇੱਥੇ ਤੁਹਾਨੂੰ ਸਪਸ਼ਟ ਹੀ ਕਰ ਦੇਣਾ ਇਹ ਚਾਹੁੰਦਾ ਹੈਗਾ ਕਿ ਸੋਨਮ ਵਾਂਗਚੁਕ ਕੋਈ ਆਪਣੇ ਆਪ ਦੇ ਵਿੱਚ ਕੋਈ ਇੱਕ ਆਦਮੀ ਨਹੀਂ ਹੈਗਾ ਗਾ। ਉਹ ਕਈਆਂ ਲੋਕਾਂ ਦੀ ਜਿਹੜੀ ਇੱਕ ਸੋਚ ਦੀ ਉਹ ਇੱਕ ਮੁੱਠ ਹੈਗੀ ਆ, ਇੱਕ ਉਹ ਥਿੰਕ ਟੈਂਕ ਹੈਗਾ। ਉਹ ਇਸ ਕਰਕੇ ਕਹਿੰਦਾ ਵੀ ਮੈਂ ਕੋਈ ਇੱਕ ਇੰਡੀਵਿਜੂਅਲ ਇੱਥੇ ਅੰਦਰ ਨਹੀਂ ਕੀਤਾ ਗਾ, ਮੇਰੀ ਸੋਚ ਤੁਸੀਂ ਹੈ, ਤੁਸੀਂ ਮਤਲਬ ਕਿ ਜਿਵੇਂ ਕਹੋਗੇ ਮੈਂ ਉਸੇ ਤਰ੍ਹਾਂ ਕਰੂੰਗਾ, ਤੁਸੀਂ ਮੇਰੀ ਰਾਖੀ ਕਰਨੀ ਹੈ, ਤੁਸੀਂ ਹੀ ਮੇਰੀ ਆਵਾਜ਼ ਬਣਨਾ ਹੈਗਾ। ਅਗਰ ਉਹ ਸਾਡੀ ਆਵਾਜ਼ ਬਣਦਾ ਤਾਂ ਅਸੀਂ ਉਹਦੀ ਆਵਾਜ਼ ਬਣਨਾ। ਇਸੇ ਕਰਕੇ ਹੀ ਅਸੀਂ ਇੱਥੇ ਇਕੱਠੇ ਹੋਏ ਹੈਗੇ ਆ। ਅਗਰ ਉਹਨਾਂ ਨੇ ਕਿਹਾ ਹੈਗਾ ਕਿ ਮੈਂ ਮਤਲਬ ਕਿ ਕੋਈ ਚਾਰਾਜੋਈ ਨਹੀਂ ਕਰੂੰਗਾ, ਉਹ ਚਾਰਾਜੋਈ ਉਹਨੇ ਸਾਡੇ ਮੋਢਿਆਂ 'ਤੇ ਸੁੱਟ ਦਿੱਤੀ ਹੈ। ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਪਹਿਲਾਂ ਨਾਲੋਂ ਵੀ ਦੁੱਗਣੀ ਤਿੱਗਣੀ ਬਣ ਜਾਂਦੀ ਹੈ। ਮੈਂ ਇੱਥੇ ਲੋਕਾਂ ਨੂੰ ਇਹ ਕਹੂੰਗਾ, ਅਸੀਂ ਉਹਨਾਂ ਦੀ ਗੱਲ ਨੂੰ ਸਮਝਦੇ ਹੋਏ ਅਸੀਂ ਵੱਧ ਇੱਥੇ ਇਕੱਠੇ ਹੋ ਕੇ ਇਹਨਾਂ ਸਰਕਾਰਾਂ ਦੇ ਵਿਰੁੱਧ ਖੜੇ ਹੋ ਕੇ ਸੋਨਮ ਵਾਂਗਚੁਕ ਨੂੰ ਜਿੰਨੀ ਜਲਦੀ ਹੋ ਸਕਦਾ ਉਹਨੂੰ ਰਿਹਾ ਕਰਾਈਏ, ਤਾਂ ਕਿ ਉੱਥੇ ਉਹ ਜੋ ਵਾਤਾਵਰਣ ਦੀ ਲੜਾਈ ਲੜ ਰਹੇ ਨੇ, ਉੱਥੇ ਐਜੂਕੇਸ਼ਨ ਸਿਸਟਮ ਦੇ ਬਾਰੇ ਲੜਾਈ ਲੜ ਰਹੇ ਨੇ, ਜੋ ਉੱਥੇ ਇੱਕ ਕਾਰਪੋਰੇਟ ਉੱਥੇ ਜੋ ਉੱਥੇ ਫੈਕਟਰੀਆਂ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਜ਼ਮੀਨਾਂ ਲੈ ਕੇ ਜੰਗਲ ਕੱਟ ਕੇ, ਉਹ ਬਿਲਕੁਲ ਨਹੀਂ ਉਹ ਚਾਹੁੰਦਾ ਸੋਨਮ ਵਾਂਗਚੁਕ ਕਿ ਸਾਨੂੰ ਇੱਥੇ ਛੇੜਿਆ ਜਾਵੇ। ਉਹ ਇਸੇ ਕਰਕੇ ਹੀ ਸਿਕਸਥ ਸ਼ਡਿਊਲ ਮੰਗ ਰਿਹਾ। ਉਹ ਕਹਿੰਦਾ ਕੁਛ ਫੈਸਲੇ ਜਿਹੜੇ ਹੈਗੇ ਆ ਇਹ ਲੋਕਾਂ ਦੇ ਜਿਹੜੇ ਇਲਾਕੇ ਦੇ ਲੋਕ ਹੈਗੇ ਆ ਉਹਨਾਂ ਤੇ ਛੱਡ ਦਿੱਤੇ ਜਾਣੇ ਚਾਹੀਦੇ ਆ,
ਐਨਐਸਏ ਦੁਰਵਰਤੋਂ ਬੰਦ ਕਰੋ, ਐਨਐਸਏ ਦੁਰਵਰਤੋਂ ਬੰਦ ਕਰੋ।
ਠੀਕ ਹੈ,
ਕਿਉਂਕਿ ਜਿਹੜਾ ਲੋਕ ਹੈ ਉਹਨਾਂ ਨੂੰ ਉੱਥੋਂ ਦੇ ਵਾਤਾਵਰਨ ਬਾਰੇ ਜਿੰਨਾ ਉਹਨਾਂ ਨੂੰ ਗਿਆਨ ਹੈ, ਓਨਾ ਗਿਆਨ ਕਿਸੇ ਨੂੰ ਵੀ ਹੋਰ ਬੰਦੇ ਨੂੰ ਨਹੀਂ ਹੋ ਸਕਦਾ। ਇੱਕ NSA ਬਣਾਇਆ ਗਿਆ ਹੈ, ਇਹ ਸਿਰਫ ਤੇ ਸਿਰਫ ਦੁਰਉਪਯੋਗ ਕਰਨ ਵਾਸਤੇ ਹੀ ਬਣਾਇਆ ਗਿਆ ਹੈ।
ਔਰ ਇਹ ਜਿਹੜਾ ਹੈਗਾ ਦੁਰਉਪਯੋਗ ਅਸੀਂ ਨਹੀਂ ਹੋਣ ਦੇਵਾਂਗੇ। ਸਿਵਲ ਸੁਸਾਇਟੀ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਉਦੇਸ਼ ਹੀ ਇਹ ਹੈ ਕਿ ਧੱਕੇਸ਼ਾਹੀ, ਬੇਇਨਸਾਫੀ ਇਹ ਜਿਹੜੀ ਅਸੀਂ ਨਹੀਂ ਚੱਲਣ ਦੇਵਾਂਗੇ। ਇਹੀ ਜਿਹੜੀ ਅੱਜ ਅਸੀਂ ਇਨਸਾਫ ਰੈਲੀ ਹੈ, ਇਹਨਾਂ ਸੋਨਮ ਵਾਂਗਚੁਕ ਦੀ ਜਿਹੜੀ ਸੋਚ ਨੂੰ ਅੱਗੇ ਲਿਜਾਣ ਵਾਸਤੇ, ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਔਰ ਲੇਹ ਲਦਾਖ ਦੇ ਜਿਹੜੇ ਲੋਕ ਆ ਉਹਨਾਂ ਦੀ ਸੋਚ ਨੂੰ ਅਸੀਂ ਸਲਾਮ ਕਰਦੇ ਹੋਏ, ਉਹਨਾਂ ਦੇ ਨਾਲ ਜਿਹੜੇ ਅਸੀਂ ਖੜਦੇ ਹੋਏ, ਅਸੀਂ ਇੱਥੇ ਅੱਜ ਮੋਗੇ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਅਸੀਂ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਸਿਵਲ ਸੁਸਾਇਟੀ ਨੇ ਕਿ ਇਸ ਤਰ੍ਹਾਂ ਲੋਕ ਖੜਨਗੇ ਤੇ ਕਿਸੇ ਪ੍ਰਧਾਨ ਮੰਤਰੀ ਦੀ, ਕਿਸੇ ਗ੍ਰਹਿ ਮੰਤਰੀ ਦੀ ਅੱਗੇ ਤੋਂ ਹਿੰਮਤ ਨਾ ਪਵੇ ਕਿ ਇਸ ਤਰ੍ਹਾਂ ਕਿਸੇ ਇੱਕ ਬੁੱਧੀਜੀਵੀ ਨੂੰ ਸਲਾਖਾਂ ਦੇ ਪਿੱਛੇ ਸੁੱਟ ਕੇ ਉਹਦਾ ਜ਼ੁਬਾਨ ਬੰਦ ਕਰ ਦਿੱਤਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਸਾਥੀ ਸਾਹਿਬ, ਅੱਜ ਤੁਸੀਂ ਸੋਨਮ ਵਾਂਗਚੁਕ ਦੀ ਜਿਹੜੀ ਰੈਲੀ ਹੈ ਉਹਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਵੀ ਸਿਵਲ ਸੁਸਾਇਟੀ ਮੋਗਾ ਨੇ ਪੰਜਾਬ ਦੇ ਵਿੱਚ ਹੀ ਪਹਿਲ ਕਦਮੀ ਕੀਤੀ ਹੈ ਔਰ ਮੈਂ ਵਧਾਈ ਦਿੰਦਾ। ਔਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਮੋਦੀ ਨੇ ਸੋਨਮ ਵਾਂਗਚੁਕ ਵਰਗੇ ਸਾਇੰਸਦਾਨ, ਜਿਹੜਾ ਇੱਕ ਕੁਦਰਤ ਦੇ ਨਾਲ ਰਲ ਕੇ ਉਹ ਜਿਹੜਾ ਵਾਤਾਵਰਨ ਪ੍ਰੇਮੀ ਹੈ, ਉਸ ਨੇ ਉੱਥੋਂ ਦੇ ਲੋਕਾਂ ਨੂੰ ਨਾਲ ਲਿਆ ਔਰ ਅੱਜ 100% ਲੋਕ ਜਿਹੜੇ ਆ ਸੋਨਮ ਵਾਂਗਚੁਕ ਦੇ ਨਾਲ ਆ, ਕਬਾਇਲੀ ਤੇ ਦੂਜੇ ਲੋਕ। ਮਗਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਆਮ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਅਗਲੇ ਕਹਿੰਦੇ ਪ੍ਰਧਾਨ ਮੰਤਰੀ ਹੈ। ਮੈਂ ਅੱਜ ਇਸ ਗੱਲ ਨੂੰ ਕਹਿਣਾ ਚਾਹੁੰਦਾ, ਜਿਹੜੀਆਂ ਘਟਨਾਵਾਂ ਦੇਸ਼ 'ਚ ਹੋ ਰਹੀਆਂ, ਜਿਵੇਂ ਚੀਫ ਜਸਟਿਸ ਤੇ ਬੇਅਦਬੀ ਕੀਤੀ ਗਈ ਹੈ, ਜਿਵੇਂ ਪਿਛਲੇ ਸਮੇਂ ਪੁਲਿਸ ਦਾ ਇੱਕ ਵੱਡਾ ਅਫਸਰ ਸੁਸਾਈਡ ਕੀਤੀ ਹੈ, ਜੋ ਉਹਦੀ ਪਿਛਲੀ ਸਟੋਰੀ ਹੈ, ਔਰ ਉਸ ਦੇ ਨਾਲ ਨਾਲ ਉਦੋਂ ਵੀ ਉੱਥੇ ਵੀ ਘੱਟ ਰਹੀ, ਉਹਦੇ ਬਰਾਬਰ ਇੱਕ ASI ਨੂੰ ਉਹਨੂੰ ਗੋਲੀ ਮਾਰ ਕੇ ਉਹਦਾ ਬਿਆਨ ਪਹਿਲਾਂ ਕਰਾ ਕੇ ਤੇ ਫਿਰ ਉਹਦੀ ਜਿਹੜਾ ਅਫਸਰ ਆ ਉਹਦੀ ਘਰ ਵਾਲੀ ਤੇ ਮੁਕੱਦਮਾ ਬਣਾਇਆ ਗਿਆ। ਇਹ ਜੰਗਲ ਦਾ ਰਾਜ ਹੈ। ਮੋਦੀ ਉਹਨੂੰ NSA ਤਾਂ ਲਾ ਦੂਗਾ, ਮਗਰ ਉਹਨੂੰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਹਿੰਦੁਸਤਾਨ ਦੀ ਆਜ਼ਾਦੀ ਦੇ ਲੋਕ, ਖਾਸ ਕਰ ਪੰਜਾਬੀ, ਬੰਗਾਲੀ, ਜਿਨ੍ਹਾਂ ਨੇ ਲੇਹ ਲਦਾਖ ਦੇ ਲੋਕ, ਜਿਨ੍ਹਾਂ ਨੇ ਵਾਤਾਵਰਨ ਪ੍ਰੇਮੀ ਹੈ, ਜਿਨ੍ਹਾਂ ਨੇ ਕਾਰਗਿਲ ਦੀ ਲੜਾਈ ਦੇ ਵਿੱਚ ਸਾਬਤ ਕੀਤਾ ਕਿ ਉਹ ਦੇਸ਼ ਭਗਤ ਨੇ ਔਰ ਉਹਨਾਂ ਨੇ ਹਿੰਦੁਸਤਾਨ ਦਾ ਏਕਾ ਰੱਖ ਕੇ ਇੱਕ ਗੱਲ ਦਿਖਾਈ ਹੈ। ਮੈਂ ਇਹ ਗੱਲ ਕਹਾਂਗਾ, NSA ਤਾਂ ਲਾ ਨਾ ਲਾ, ਕੋਈ ਸੋਨਮ ਵਾਂਗਚੁਕ ਦੀ ਹਵਾ ਵੱਲ ਨਹੀਂ ਝਾਕ ਸਕੇਗਾ। ਮੈਂ ਧੰਨਵਾਦ ਕਰਦਾ ਉਹਦੀ ਧਰਮ ਪਤਨੀ ਦਾ, ਜਿਹੜੀ ਇੰਨੀ ਪੜ੍ਹੀ ਲਿਖੀ ਹੋ ਕੇ ਵੀ ਉਹਨੇ ਇਸ ਗੱਲ ਦੇ ਵਿੱਚ ਬੀੜਾ ਚੱਕਿਆ, ਉਸ ਮਹਿਲਾ ਦਾ, ਉਸ ਸਾਡੀ ਭੈਣ ਦਾ। ਮੈਂ ਕਹਿਣਾ ਸਮਝਦਾ ਵੀ ਇਹੋ ਜਿਹੀਆਂ ਜਦੋਂ ਇਹੋ ਜਿਹੀਆਂ ਵਧੀਆ ਨਾਰੀਆਂ ਜਿਹੜੀਆਂ ਹੈ, ਜਿਹੜਾ ਸੋਨਮ ਵਾਂਗਚੁਕ ਦੀ ਧਰਮ ਪਤਨੀ ਵਰਗੀਆਂ ਹੋਣ, ਤਾਂ ਦੇਸ਼ ਦੇ ਵਿੱਚ ਮੋਦੀ ਦੀ ਜ਼ਾਲਮ ਸਰਕਾਰ ਦਾ ਕੋਈ ਵਸਣ ਨਹੀਂ ਰਹਿਣ ਦੇਣਗੇ। ਔਰ ਮੈਂ ਪੰਜਾਬ ਦੇ ਵਿੱਚ ਫਿਰ ਸਿਵਲ ਸੁਸਾਇਟੀ ਮੋਗਾ ਨੂੰ ਇਹ ਪਹਿਲ ਕਦਮੀ ਕਰਨ ਤੇ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮੋਗੇ ਦੇ ਲੋਕਾਂ ਨੂੰ ਵੀ ਪ੍ਰੇਰਿਤ ਕਰਦਾ, ਆਓ ਸਾਥ ਦਿਓ, ਘਰਾਂ 'ਚ ਨਿਕਲੋ, ਦੇਰ ਨਾ ਹੋ ਜਾਵੇ। ਅੱਗ ਤਾਂ ਗੁਆਂਢੀ ਦੇ ਘਰ 'ਚ ਆ ਪਹੁੰਚੀ ਤੇ ਕਦੇ ਵੀ ਸਾਡੇ ਨਾਲ ਹੋ ਸਕਦਾ। ਸੋ ਇਸ ਕਰਕੇ ਬਾਹਲਾ ਨਾ ਕਹਿੰਦਾ ਹੋਇਆ ਮੋਦੀ ਨੂੰ ਮੈਂ ਚੇਤਾਵਨੀ ਦਿੰਦਾ ਕਿ ਮੋਦੀ, ਸਾਰੀ ਦੁਨੀਆ ਦੇ ਵਿੱਚ ਅੱਜ ਤੂੰ ਇੱਕ ਤੇਰਾ ਨਜ਼ਰੀਆ, ਤੇਰਾ ਹੋਮ ਮਿਨਿਸਟਰ, ਤੇਰਾ ਯੂਪੀ ਦਾ ਚੀਫ ਮਿਨਿਸਟਰ, ਤੇਰੀ ਸਾਰੀ ਜਿਹੜੀ ਗੱਲਬਾਤ ਆ ਉਹ ਸਿਰਫ ਚੰਦ ਘਰਾਣਿਆਂ ਦੇ ਤੁਸੀਂ ਪਿੱਠੂ ਹੈ, ਤੁਸੀਂ ਉਹਨਾਂ ਦੇ ਗੁਲਾਮ ਹੈ। ਜੋ ਅੰਬਾਨੀ ਅਡਾਨੀ ਕਹਿੰਦੇ ਆ ਉਹ ਕਰਦਾ। ਤੂੰ ਤਾਂ ਇੱਕ ਨਾਮ ਦਾ ਮੋਹਰਾ ਹੈ ਆਰਐਸਐਸ ਦਾ ਔਰ ਉਹਨਾਂ ਭੱਜੇ ਘਰਾਂ ਵਾਲਿਆਂ ਦਾ, ਜਿਹੜੀ ਜ਼ਮੀਨ ਹੈ ਉਹ ਵੀ ਜਿਹੜੀ ਹੈ ਕੌਡੀਆਂ ਦੇ ਭਾਅ ਲੈਣੀ ਚਾਹੁੰਦੇ ਲੇਹ ਲਦਾਖ ਦੀ। ਇਹ ਨਹੀਂ ਹੋਣ ਦਿੱਤਾ ਜਾਵੇਗਾ। ਸਾਰਾ ਦੇਸ਼ ਇੱਕ ਮੁਸ਼ਤ ਹੋਏਗਾ। ਔਰ ਮੈਂ ਬੇਨਤੀ ਕਰਦਾ, ਆਓ ਦੇਸ਼ ਦੇ ਲੋਕਾਂ ਨੂੰ ਆਵਾਹਨ ਕਰਦਾ, ਮੈਂ 79 ਸਾਲ ਦਾ ਬੰਦਾ ਹੋ ਕੇ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਸਿਵਲ ਸੁਸਾਇਟੀ ਮੋਗਾ ਨੇ ਇਹ ਬੀੜਾ ਚੱਕਿਆ, ਮੈਂ ਸਮਝਦਾ ਅੱਗੇ ਨੂੰ ਹੋਰ ਮਜ਼ਬੂਤ ਇਹ ਸੰਗਠਨ ਹੋ ਕੇ ਲੋਕਾਂ ਨੂੰ ਮਾਰਗਦਰਸ਼ਨ ਕਰੇਗਾ। ਇੰਨੀ ਗੱਲ ਕਹਿੰਦਾ ਹੋਇਆ ਧੰਨਵਾਦ, ਜੈ ਹਿੰਦ।